ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹਾਂਜੀ, ਆਪਾਂ ਕਰਨ ਲੱਗੇ ਹਾਂ ਸੂਟ ਦੀ ਕਟਿੰਗ। ਇਹ ਆਪਣੇ ਕੋਲੇ ਵੱਡੇ ਪਣੇ ਦਾ ਕੱਪੜਾ ਹੈਗਾ, 3.5 ਮੀਟਰ ਫੈਬਰਿਕ ਆ ਸਾਰਾ। ਕਿਸ ਤਰ੍ਹਾਂ ਆਪਾਂ ਇਹਦੀ ਕਟਿੰਗ ਕਰਨੀ ਆਪਾਂ ਤੁਹਾਨੂੰ ਦੱਸਦੇ ਹਾਂ। ਹਾਂਜੀ, ਇਸ ਤਰ੍ਹਾਂ ਆਪਾਂ ਇਹਨੂੰ ਖੋਲ ਲੈਣਾ ਕੱਪੜੇ ਦੀ ਤਹਿ ਨੂੰ ਤੇ ਹਾਂਜੀ, ਲੰਬਾਈ ਆਪਣੇ ਕਸਟਮਰ ਦੀ ਹੈਗੀ ਹੈ 44 ਇੰਚ, ਆਪਾਂ 4 ਇੰਚ ਪਲੱਸ ਕਰਨੀ ਆ ਲੰਬਾਈ। ਹਾਂਜੀ, ਹਿੱਪ ਦੇਖਣੀ ਆ ਸਾਰਿਆਂ ਤੋਂ ਪਹਿਲਾਂ, ਆਪਣੇ ਕਸਟਮਰ ਦੀ ਹਿੱਪ ਹੈਗੀ ਹੈ 23 ਇੰਚ। ਇਸ ਤਰ੍ਹਾਂ ਆਪਾਂ ਚੈੱਕ ਕਰਨਾ ਹੈ ਵੀ ਹਿੱਪ ਦੇ ਹਿਸਾਬ ਨਾਲ। ਹਾਂਜੀ, ਇਸ ਤਰ੍ਹਾਂ ਜੇ ਆਪਣੀ 23 ਇੰਚ ਹਿੱਪ ਆ, 4 ਇੰਚ ਪਲੱਸ ਕਰਾਂਗੇ 27 ਇੰਚ। ਹਾਂਜੀ, 27 ਇੰਚ ਤੋਂ ਵੱਧ ਆਪਣਾ ਕੱਪੜਾ। ਸਾਰਿਆਂ ਤੋਂ ਪਹਿਲਾਂ ਹੁਣ ਆਪਾਂ ਇਸ ਤਰ੍ਹਾਂ ਘੇਰੇ ਨੂੰ ਦੇ ਹਿਸਾਬ ਨਾਲ ਆਪਾਂ ਲੰਬਾਈ ਉਤਾਰ ਲੈਣੀ ਆ। ਹਾਂਜੀ, 44 ਇੰਚ ਲੰਬਾਈ ਆਪਾਂ 4 ਇੰਚ ਪਲੱਸ ਕਰਨਾ, 48 ਇੰਚ ਦੀ ਕਟਾਈ ਕਰਾਂਗੇ। ਹਾਂਜੀ, ਇਸ ਤਰ੍ਹਾਂ ਆਪਾਂ 48 ਇੰਚ ਦਾ ਪੱਲਾ ਉਤਾਰ ਲਿਆ। ਹਾਂਜੀ, ਜਿਹੜੀ ਕੰਨੀ ਆਪਣੀ, ਇਸ ਤਰ੍ਹਾਂ ਆਪਣੇ ਕੰਨੀ ਤੋਂ ਆਪਾਂ ਜ਼ਰੂਰ ਕੱਪੜੇ ਨੂੰ ਲਾਉਣਾ ਹੈ, ਕੰਨੀ ਕੱਟ ਦੇਣੀ ਹੈ।
ਹਾਂਜੀ, ਇਸ ਤਰ੍ਹਾਂ ਆਪਾਂ ਕੰਨੀ ਦੀ ਕਟਿੰਗ ਕਰਤੀ ਆ। ਕਸਟਮਰ ਦੀ ਹਿੱਪ ਆਪਣੇ ਦੀ 23 ਇੰਚ ਆ। ਆਪਾਂ 4 ਇੰਚ ਲੈਸ ਲਾਉਣੀ ਕਰਕੇ ਆਪਾਂ 4 ਇੰਚ ਵੱਧ ਰੱਖਾਂਗੇ। ਇਸ ਤਰ੍ਹਾਂ 27 ਇੰਚ ਤੇ ਆਪਾਂ ਕਟਿੰਗ ਕਰਾਂਗੇ ਜੀ। ਹਾਂਜੀ, ਇਸ ਤਰ੍ਹਾਂ ਕੰਨੀ ਦੇ ਲਾਉਣ ਨਾਲ ਆਪਣਾ ਕੱਪੜਾ ਪੂਰਾ ਪੂਰਾ ਰਹਿ ਗਿਆ, ਕਿਉਂਕਿ ਅੱਧੇ ਅੱਧੇ ਇੰਚ ਦੀ ਕੰਨੀ ਕੱਟੀ ਗਈ ਆ। ਹੁਣ ਆਪਾਂ ਚੈੱਕ ਕਰਕੇ ਸਾਰੇ ਕੱਪੜੇ ਨੂੰ ਸੈਂਟਰ ਚੋਂ ਕੱਟ ਦੇਣਾ ਹੈ। ਠੀਕ ਹੈ ਜੀ। ਹਾਂਜੀ, ਜਿਹੜੀ ਆਪਣੇ ਕੱਪੜੇ ਦੀ ਬੰਦ ਵਾਲੀ ਸਾਈਡ ਆ, ਆਪਾਂ ਉਧਰਲੀ ਸਾਈਡ ਤੋਂ ਕੱਟ ਲਾ ਦੇਣਾ ਵਿੱਚ। ਹਾਂਜੀ, ਹੁਣ ਇਸ ਤਰ੍ਹਾਂ ਪੱਲੇ ਨੂੰ ਆਪਾਂ ਕੈਰੇ ਕੈਰੇ ਕਰ ਲੈਣਾ। ਇਸ ਤਰ੍ਹਾਂ ਪੂਰਾ ਕਰਕੇ ਵਿਛਾ ਲੈਣਾ ਪੱਲੇ ਨੂੰ ਆਪਾਂ। ਸੇਮ ਹੀ ਆਪਾਂ ਦੂਸਰੇ ਪੱਲੇ ਨੂੰ ਉੱਪਰ ਰੱਖ ਲੈਣਾ ਇਹਦੇ ਫੋਲਡ ਕਰਕੇ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਇਹਨੂੰ ਸੈੱਟ ਕਰ ਲੈਣਾ ਹੈਗਾ ਕੱਪੜੇ ਨੂੰ। ਹਾਂਜੀ, ਪ੍ਰਿੰਟ ਦਾ ਆਪਾਂ ਜ਼ਰੂਰ ਖਿਆਲ ਰੱਖਣਾ ਹੈਗਾ। ਇਸ ਤਰ੍ਹਾਂ ਜਿਵੇਂ ਆ ਪ੍ਰਿੰਟ ਹੈ, ਇਹਦੇ ਵਿੱਚ ਫਲਾਵਰ ਜੇ ਇਸ ਤਰ੍ਹਾਂ ਪੱਤੀਆਂ ਤਾਂਹ ਨੂੰ ਜਾ ਰਹੀਆਂ ਹੈਗੀਆਂ ਸਾਰੀਆਂ ਪੱਤੀਆਂ, ਤੇ ਸੇਮ ਹੀ ਆਪਣਾ ਨੀਚੇ ਵਾਲਾ ਆਏਗਾ। ਆਵੇ ਸਾਰੀਆਂ ਪੱਤੀਆਂ ਉੱਪਰ ਨੂੰ ਜਾ ਰਹੀਆਂ। ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਉੱਪਰਲੀ ਸਾਈਡ ਨੂੰ ਕਰ ਲੈਣਾ ਹੈਗਾ। ਮੋਢੇ ਵਾਲੀ ਸਾਈਡ ਦੀ ਕਾਟ ਆਪਾਂ ਜਿੱਧਰ ਨੂੰ ਪੱਤੀਆਂ ਜਿਵੇਂ ਇਸ ਤਰ੍ਹਾਂ ਜਾ ਰਹੀਆਂ, ਇਹ ਉੱਪਰਲੀ ਸਾਈਡ ਕਾਟ ਪਾਉਣੀ ਹੈ ਇਹਦੀ ਆਪਾਂ। ਹਾਂਜੀ, ਇਸ ਤਰ੍ਹਾਂ ਆਪਾਂ ਸੈੱਟ ਕਰਕੇ ਕੱਪੜੇ ਨੂੰ ਉੱਪਰੋਂ ਵਾਧਾ ਥੋੜਾ ਜਿਹਾ ਕੱਪੜਾ ਕੱਟ ਦੇਣਾ ਹੈਗਾ, ਬਰਾਬਰ ਕਰ ਲੈਣਾ ਕੱਪੜੇ ਨੂੰ।
ਠੀਕ ਹੈ ਜੀ। ਹਾਂਜੀ, ਛਾਤੀ ਕਸਟਮਰ ਦੀ ਹੈਗੀ ਆ 22.5 ਇੰਚ, ਆਪਾਂ 23 ਇੰਚ ਤੇ ਨਿਸ਼ਾਨ ਲਾਵਾਂਗੇ। ਅੱਧਾ ਇੰਚ ਵੱਧ ਲਾਵਾਂਗੇ ਕਿਉਂਕਿ ਪਲੇਟ ਦੇ ਵਿੱਚ ਵੀ ਕੱਪੜੇ ਨੇ ਆਉਣਾ ਹੁੰਦਾ ਏ। 20 ਇੰਚ ਕਮਰ ਆ ਜੀ। 12 ਇੰਚ ਤੀਰਾ ਏ। ਹਾਂਜੀ, 12.5 ਇੰਚ ਆਪਾਂ ਤੀਰੇ ਦਾ ਨਿਸ਼ਾਨ ਲਾਵਾਂਗੇ। 12 ਇੰਚ ਤਿਆਰ ਆ ਜੀ। 6.25 ਇੰਚ ਤੇ ਨਿਸ਼ਾਨ ਲੱਗੂਗਾ ਜੀ। ਨੀਚੇ ਵੀ ਇੱਕ ਆਪਾਂ 6.25 ਇੰਚ ਤੇ ਨਿਸ਼ਾਨ ਲਾ ਲੈਣਾ। ਇਸ ਤਰ੍ਹਾਂ ਆਪਾਂ 7.5 ਇੰਚ ਮੋਢੇ ਦਾ ਨਿਸ਼ਾਨ। ਠੀਕ ਹੈ ਜੀ। ਹਾਂਜੀ, ਇੱਕ ਨਿਸ਼ਾਨ ਆਪਾਂ ਇੱਥੋਂ ਅੱਧਾ ਇੰਚ ਘਟਾ ਕੇ ਲਾਉਣਾ ਹੁੰਦਾ ਏ। ਪਹਿਲਾਂ ਤਾਂ ਆਪਾਂ ਸੇਮ ਨਿਸ਼ਾਨ ਲਾਉਣੇ, ਜਾਂ ਆਪਾਂ ਪਹਿਲਾਂ ਹੀ ਨਿਸ਼ਾਨ ਅੱਧਾ ਇੰਚ ਘਟਾ ਕੇ ਲਾ ਸਕਦੇ ਹਾਂ ਜਾਂ ਬਾਅਦ ਵਿੱਚ ਵੀ ਲਾ ਸਕਦੇ ਹਾਂ। ਹਾਂਜੀ, ਜਿਹੜੇ ਆਪਾਂ ਬਾਅਦ ਵਿੱਚ ਘਟਾ ਕੇ ਨਿਸ਼ਾਨ ਲਾਇਆ, ਉਹਦੇ ਨਾਲ ਆਪਾਂ ਇਸ ਨਿਸ਼ਾਨ ਨੂੰ ਇਦਾਂ ਮਿਲਾ ਦੇਣਾ ਹੈ। ਹਾਂਜੀ, ਹੁਣ ਛਾਤੀ ਦਾ ਨਿਸ਼ਾਨ ਲਾਉਣਾ। ਛਾਤੀ ਕਸਟਮਰ ਦੀ ਹੈਗੀ ਆ 22.5, ਆਪਾਂ 23 ਇੰਚ ਰੱਖਾਂਗੇ, ਅੱਧਾ ਇੰਚ ਵੱਧ ਕਿਉਂਕਿ ਜਿਹੜੀ ਪਲੇਟ ਆ ਉਹ ਪੈ ਜਾਣੀ ਆ ਵਿੱਚ। ਇਸ ਤਰ੍ਹਾਂ ਆਪਾਂ ਨਾ 11.5 ਇੰਚ ਤੇ ਨਿਸ਼ਾਨ ਲਾਵਾਂਗੇ। ਠੀਕ ਹੈ ਜੀ। ਹੁਣ ਆਪਾਂ 1.25 ਇੰਚ ਤੇ, ਉਸ ਤੋਂ ਬਾਅਦ 2.25 ਇੰਚ ਤੇ ਨਿਸ਼ਾਨ ਲਾਵਾਂਗੇ। ਠੀਕ ਹੈ ਜੀ। ਹਾਂਜੀ, ਹੁਣ ਜਿਹੜਾ ਆਪਣਾ ਮੋਢਾ ਇਹਦਾ ਆਪਾਂ ਹਾਫ ਕਰ ਲੈਣਾ। ਇਸ ਤਰ੍ਹਾਂ ਹਾਫ ਕਰਕੇ ਇਹਦਾ ਨਿਸ਼ਾਨ ਲਾ ਲੈਣਾ। ਇਦਾਂ ਹੁਣ ਆਪਾਂ ਇਹਨੂੰ ਗੋਲਾਈ ਦੇ ਦੇਣੀ ਆ। ਠੀਕ ਹੈ ਜੀ। ਹੁਣ ਜਿਹੜੀ ਆਪਣੀ ਬੈਕ ਵਾਲੇ ਪੱਲੇ ਦਾ ਆਪਾਂ ਨਿਸ਼ਾਨ ਲਾਇਆ ਸੀ, ਉਹਨੂੰ ਵੀ ਆਪਾਂ ਇਸ ਤਰ੍ਹਾਂ ਗੋਲਾਈ ਦੇ ਦੇਣੀ ਆ। ਹਾਂਜੀ, ਇਸ ਤਰ੍ਹਾਂ ਇੱਕਦਮ ਆਪਾਂ ਗੋਲਾਈ ਆ ਜਿਹੜੀ ਇਸ ਤਰ੍ਹਾਂ ਨਹੀਂ ਆਪਾਂ ਪਾਉਣੀਗੀ ਵੀ ਇੱਥੋਂ ਆਪਾਂ ਇਦਾਂ ਕਰ ਦਈਏ ਗੋਲਾਈ, ਉਹ ਆਪਣੇ ਸਹੀ ਨਹੀਂ ਰਹਿੰਦੀਗੀ। ਹਾਂਜੀ, ਹੁਣ ਆਪਾਂ ਚਾਰੇ ਪੱਲੇ ਕੱਟ ਦੇਣੇ ਆ। ਜਿਹੜਾ ਆਪਣਾ ਬੈਕ ਵਾਲਾ ਨਿਸ਼ਾਨ ਲੱਗਿਆ ਸੀਗਾ ਮੋਢੇ ਦਾ, ਉਹਦੇ ਹਿਸਾਬ ਨਾਲ ਇਸ ਤਰ੍ਹਾਂ ਚਾਰੇ ਪੱਲੇ ਕੱਟ ਦੇਣੇ ਆ। ਠੀਕ ਹੈ ਜੀ। ਹੁਣ ਆਪਾਂ ਉੱਪਰਲੇ ਪੱਲੇ ਦੋ ਚੱਕਣੇ ਆ ਜੀ। ਇਸ ਤਰ੍ਹਾਂ ਦੋ ਪੱਲੇ ਚੱਕ ਕੇ ਫਰੰਟ ਵਾਲੇ ਪੱਲੇ ਦੀ ਕਾਟ ਪਾ ਦੇਣੀ ਆ।
ਹਾਂਜੀ, ਇਸ ਤਰ੍ਹਾਂ। ਹਾਂਜੀ, ਇੱਕ ਆਪਾਂ ਅੱਧੇ ਇੰਚ ਦੀ ਕਾਟ ਜ਼ਰੂਰ ਪਾਉਣੀ ਹੁੰਦੀ ਹੈ, ਕਿਉਂਕਿ ਇਹਦੇ ਨਾਲ ਜਿਹੜਾ ਆਪਣਾ ਗਲਾ ਆਏਗਾ ਉਹ ਬੈਕ ਨੂੰ ਨਹੀਂ ਜਾਂਦਾ। ਇਸ ਤਰ੍ਹਾਂ ਕਾਟ ਪਾ ਕੇ ਬਾਅਦ ਵਿੱਚ ਆਪਾਂ ਪਲੇਟਾਂ ਦੇ ਨਿਸ਼ਾਨ ਲਾਉਣੇ ਹੁੰਦੇ ਆ। ਹਾਂਜੀ, 12.5 ਤੇ ਪਲੇਟ ਤਿਆਰ ਆ। ਆਪਾਂ 13 ਇੰਚ ਤੇ ਨਿਸ਼ਾਨ ਲਾਵਾਂਗੇ। ਹਾਂਜੀ, ਇਸ ਤਰ੍ਹਾਂ 13 ਇੰਚ ਤੇ ਆਪਾਂ ਨਿਸ਼ਾਨ ਲਾਵਾਂਗੇ। ਇੱਧਰਲੀ ਸਾਈਡ ਨੂੰ ਆਪਾਂ 3.75 ਇੰਚ ਤੇ ਲਾਵਾਂਗੇ। ਇਸ ਤਰ੍ਹਾਂ 3.75 ਇੰਚ ਤੇ ਨਿਸ਼ਾਨ ਲਾਵਾਂਗੇ। ਠੀਕ ਹੈ ਜੀ। ਹਾਂਜੀ, ਡੂੰਘੀ ਪਲੇਟ ਆਪਾਂ ਇਸ ਤਰ੍ਹਾਂ 7.5 ਇੰਚ ਦੀ ਰੱਖਾਂਗੇ। ਹਾਂਜੀ, ਸਾਈਡ ਸਿਲਾਈ ਹੈ ਜਿਹੜੀ ਆਪਣੇ ਕਸਟਮਰ ਦੀ 15.5 ਇੰਚ, ਆਪਾਂ 16.5 ਇੰਚ ਤੇ ਨਿਸ਼ਾਨ ਲਾਉਣਾ ਹੈਗਾ, ਕਿਉਂਕਿ ਅੱਧਾ ਇੰਚ ਆਪਣੀ ਟੇਢੀ ਕਾਟ ਦੇ ਵਿੱਚ ਆ ਜਾਣਾ, ਅੱਧਾ ਇੰਚ ਟੇਢੀ ਪਲੇਟ ਦੇ ਵਿੱਚ ਆ ਜਾਣਾ, ਅੱਧਾ ਇੰਚ ਆਪਣੇ ਮੋਢੇ ਵਾਲੀ ਸਿਲਾਈ ਦੇ ਵਿੱਚ ਆ ਜਾਣਾ ਹੈ। ਤਾਂ ਕਰਕੇ ਆਪਾਂ 1 ਇੰਚ ਵਧਾ ਕੇ ਨਿਸ਼ਾਨ ਲਾਉਣਾ ਹੈ। ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ 7 ਇੰਚ ਤੇ ਇੱਕ ਸੈਂਟਰ 'ਚ ਨਿਸ਼ਾਨ ਲਾਉਣਾ। ਇਹ ਨਿਸ਼ਾਨ ਦਾ ਆਪਾਂ ਇਸ ਤਰ੍ਹਾਂ 2 ਇੰਚ ਤੇ, ਹਾਂਜੀ, ਉਸ ਤੋਂ ਬਾਅਦ ਇਹਨੂੰ ਆਪਾਂ ਇਹਦੇ ਨਾਲ ਮਿਲਾ ਦੇਣਾ ਹੈ। ਹਾਂਜੀ, ਹੁਣ ਜਿਹੜੀ ਆਪਣੀ ਟੇਢੀ ਪਲੇਟ ਆ, ਇਹ ਆਪਾਂ 2.5 ਇੰਚ ਤੇ ਨਿਸ਼ਾਨ ਲਾਵਾਂਗੇ ਜੀ, ਕਿਉਂਕਿ ਜੇ ਆਪਾਂ 2 ਇੰਚ ਤੇ ਨਾਰਮਲ ਸੂਟਾਂ ਦੇ ਤਾਂ ਜਾਂ ਮੰਨ ਲਓ ਆਪਾਂ 2 ਇੰਚ ਦੇ ਹਿਸਾਬ ਨਾਲ ਹੀ ਲਾਉਂਦੇ ਆ ਨਿਸ਼ਾਨ, ਕਿਉਂਕਿ ਇਹ ਪਲੇਟ ਜ਼ਿਆਦਾ ਲੰਬੀ ਹੋ ਜਾਣੀ ਆ, ਫਿਰ ਇਹ ਆਪਾਂ 2.5 ਇੰਚ ਤੇ ਨਿਸ਼ਾਨ ਲਾਵਾਂਗੇ। ਠੀਕ ਹੈ ਜੀ। ਸੇਮ ਹੁਣ ਸਾਰੇ ਪਲੇਟ ਦੇ ਨਿਸ਼ਾਨ ਲਾ ਦੇਣੇ ਆਪਾਂ। ਹਾਂਜੀ, ਬੈਕ ਗਲਾ ਆਪਣੇ ਕਸਟਮਰ ਦਾ ਹੈਗਾ ਹੈ ਜੀ 6 ਇੰਚ ਤਿਆਰ ਆ। ਆਪਾਂ 6.5 ਇੰਚ ਦੀ ਕਟਾਈ ਕਰਾਂਗੇ। ਇੱਧਰਲੀ ਸਾਈਡ ਨੂੰ ਆਪਾਂ ਉੱਪਰਲੀ ਸਾਈਡ ਤੋਂ ਆਪਾਂ 2.25 ਇੰਚ ਦਾ ਨਿਸ਼ਾਨ ਕਰ ਦੇਣਾ। ਇਦਾਂ ਇਹਨੂੰ ਗੋਲਾਈ ਦੇ ਦੇਣੀ ਥੋੜੀ ਜਿਹੀ।
ਹਾਂਜੀ, ਆਪਣੇ ਕਮੀਜ਼ ਦੀ ਕਟਿੰਗ ਹੋ ਗਈ ਆ। ਹਾਂਜੀ, ਹੁਣ ਆਪਾਂ ਕੱਪੜੇ ਨੂੰ ਇਸ ਤਰ੍ਹਾਂ ਪਹਿਲਾਂ ਨਾਪਿਆ ਇਹ ਵੀ ਆਪਣੇ ਕਸਟਮਰ ਦੀ ਬਾਂਹ ਆਪਾਂ ਕਿਸ ਤਰ੍ਹਾਂ ਬਣਾਉਣੀ ਹੈਗੀ, ਕਿਉਂਕਿ ਪਹਿਲਾਂ ਆਪਾਂ ਕੱਪੜੇ ਦੀ ਲੈਂਥ ਦੇਖਣੀ ਹੈ ਵੀ ਸਲਵਾਰ ਦੀ ਲੈਂਥ ਜਿਵੇਂ ਆਪਣੀ ਕਸਟਮਰ ਦੀ 38 ਇੰਚ, ਆਪਾਂ 4.5 ਇੰਚ ਇੱਕ ਸਾਈਡ ਨੂੰ ਬੈਲਟ ਦਾ ਕੱਢ ਦੇਣਾ ਹੈਗਾ ਤੇ 39 ਇੰਚ ਤੇ ਆਪਾਂ ਜਿਵੇਂ ਇਸ ਤਰ੍ਹਾਂ ਨਿਸ਼ਾਨ ਲਾਉਣਾ ਹੈ। ਹਾਂਜੀ, ਇਸ ਤਰ੍ਹਾਂ ਹੁਣ ਆਪਾਂ ਵੇਖਣਾ ਹੈ ਵੀ ਉੱਪਰੋਂ ਆਪਣੀ ਬਾਂਹ ਬਣਦੀ ਆ। ਹਾਂਜੀ, ਜੇ ਵੇਖੀਏ ਤਾਂ ਆਪਣਾ 16 ਇੰਚ ਟੋਟਲ ਕੱਪੜਾ ਬਚਦਾ, 8 ਇੰਚ 8-8 ਇੰਚ ਦੇ ਦੋ ਪੱਲੇ ਆ ਤੇ ਬਾਜੂ ਆਪਾਂ ਹਾਫ ਹੀ ਬਣਾਉਣੀ ਆ। ਇਸ ਤਰ੍ਹਾਂ ਪਹਿਲਾਂ ਆਪਾਂ ਇਹਨੂੰ ਦੂਰਾ ਕਰਕੇ ਬਾਂਹ ਦਾ ਕੱਪੜਾ ਲਾ ਲੈਨੇ ਆ। ਹਾਂਜੀ, ਇਸ ਤਰ੍ਹਾਂ ਆਪਾਂ 12 ਇੰਚ ਲਾ ਦੇਣਾ, 3 ਇੰਚ ਵੱਧ ਰੱਖਣਾ ਹੈ ਕੱਪੜਾ। ਹਾਂਜੀ, ਜਿਹੜਾ ਹੁਣ ਆਪਣੇ ਕੋਲ ਦੂਸਰਾ ਕੱਪੜਾ ਬਚ ਗਿਆ, ਇਹਦੇ ਵਿੱਚੋਂ ਹੀ ਆਪਾਂ ਪੌਂਚੇ ਬਣਾਉਣੇ, ਇਹਦੇ ਵਿੱਚੋਂ ਹੀ ਆਪਾਂ ਬੈਲਟ ਕੱਢਣੀ ਆ। ਹਾਂਜੀ, ਇਹਨੂੰ ਇਸ ਤਰ੍ਹਾਂ ਆਪਾਂ ਫੋਲਡ ਕਰ ਲੈਣਾ ਕੱਪੜੇ ਨੂੰ। ਫੋਲਡ ਕਰਕੇ ਇਹਦੇ ਵਿੱਚ ਆਪਾਂ ਹੁਣ ਪੌਂਚੇ ਕੱਢਣੇ ਆ ਸਾਰਿਆਂ ਤੋਂ ਪਹਿਲਾਂ। ਠੀਕ ਹੈ ਜੀ, ਇਸ ਤਰ੍ਹਾਂ ਇਹਨੂੰ ਸੈੱਟ ਕਰ ਲੈਣਾ ਕੱਪੜੇ ਨੂੰ। ਹਾਂਜੀ, ਤੁਸੀਂ ਵੇਖ ਸਕਦੇ ਹੋ ਵੀ ਇਸ ਤਰ੍ਹਾਂ ਆਪਾਂ 4.5 ਇੰਚ ਆਪਾਂ ਉੱਪਰਲੀ ਸਾਈਡ ਨੂੰ ਬੈਲਟ ਦਾ ਕੱਢ ਦੇਣਾ। 39 ਇੰਚ ਆਪਣੇ ਕਸਟਮਰ ਦੀ, 38 ਸਲਵਾਰ ਦੀ ਲੰਬਾਈ ਆ, 39 ਇੰਚ ਦੇ ਹਿਸਾਬ ਨਾਲ ਆਪਾਂ ਨਿਸ਼ਾਨ ਲਾਉਣੇ ਆ। ਠੀਕ ਹੈ, ਇਸ ਤਰ੍ਹਾਂ ਦੇਖ ਸਕਦੇ ਹਾਂ ਵੀ ਵੱਧ ਆ ਇਹ ਕੱਪੜਾ, ਆਪਾਂ ਬਾਅਦ ਵਿੱਚ ਕਟਿੰਗ ਕਰਾਂਗੇ। ਹੁਣ ਆਪਾਂ 12 ਇੰਚ ਦਾ ਪੌਂਚਾ ਕੱਟ ਲਈਏ ਪਹਿਲਾਂ। ਹਾਂਜੀ, ਇਸ ਤਰ੍ਹਾਂ ਆਪਾਂ 12 ਇੰਚ ਦਾ ਪੌਂਚਾ ਕੱਟ ਲਿਆ। 4.5 ਇੰਚ ਆਪਾਂ ਇਸ ਤਰ੍ਹਾਂ ਸਾਈਡ ਨੂੰ ਕੱਢ ਦੇਣਾ ਇੱਕ ਬੈਲਟ ਦੇ ਲਈ। ਬਾਕੀ ਆਪਾਂ 39 ਇੰਚ ਤੇ ਨਿਸ਼ਾਨ ਲਾ ਦੇਣਾ। ਹਾਂਜੀ, ਇਹ ਆਪਣੇ ਪੌਂਚੇ ਦੀ ਕਟਿੰਗ ਹੋ ਗਈ ਆ।
ਆ ਗਈ ਬਸ।
ਹਾਂਜੀ, ਹੁਣ ਬੈਲਟ ਲਾਉਣੀ ਹੈ ਇੱਕ ਆਪਾਂ। ਇਸ ਤਰ੍ਹਾਂ 7 ਇੰਚ ਦੀ ਲੰਬਾਈ ਆਪਾਂ ਬੈਲਟ ਦੀ ਰੱਖਣੀ ਆ। ਹਾਂਜੀ, ਹੁਣ ਆਪਾਂ ਬੈਲਟ ਦੀ ਕਟਾਈ ਕਰ ਦੇਣੀ ਆ ਸਾਰਿਆਂ ਤੋਂ ਪਹਿਲਾਂ। ਠੀਕ ਹੈ ਜੀ, ਇਸ ਤਰ੍ਹਾਂ ਹੁਣ ਆਪਾਂ ਬੈਲਟ ਕੱਟ ਲਈ ਆ। ਹੁਣ ਜਿਹੜਾ ਆਪਣੇ ਕੋਲ ਇਹ ਕੱਪੜਾ ਬਚਿਆ, ਇਹਦੇ ਆਪਾਂ ਹੁਣ ਕੁੰਦੇ ਬਣਾ ਲੈਣੇ ਆ। ਤੁਸੀਂ ਦੇਖ ਸਕਦੇ ਹੋ ਵੀ ਇੱਕ ਤਾਂ ਕਮੀਜ਼ ਦੀ ਲੈਂਥ ਬਹੁਤ ਸੀ ਤੇ ਇੱਕ ਸਲਵਾਰ ਦੀ ਲੈਂਥ ਵੀ ਬਹੁਤ ਜ਼ਿਆਦਾ ਸੀ। ਨਾਰਮਲ ਜਿਹਾ ਸਾਈਜ਼ ਦਾ ਸੂਟ ਬਣਾਉਣਾ ਹੋਵੇ ਤਾਂ ਬਹੁਤ ਵਧੀਆ ਬਣ ਜਾਂਦਾ ਹੈ 3.5 ਮੀਟਰ ਫੈਬਰਿਕ ਦਾ। ਹਾਂਜੀ, ਹੁਣ ਇਸ ਤਰ੍ਹਾਂ ਆਪਾਂ 3.5, ਉਹ ਸੌਰੀ, 4.5 ਇੰਚ ਦਾ ਨਿਸ਼ਾਨ ਇੱਕ ਸਾਈਡ ਨੂੰ ਕੱਢ ਕੇ ਆਪਾਂ 39 ਇੰਚ ਤੇ ਨਿਸ਼ਾਨ ਲਾ ਦੇਣਾ। ਠੀਕ ਹੈ, ਇਸ ਤਰ੍ਹਾਂ 2.5 ਇੰਚ ਦਾ ਜੀ ਆਪਾਂ ਕੁੰਦੇ ਦਾ ਨਿਸ਼ਾਨ ਲਾ ਦੇਣਾ ਇੱਕ ਸਾਈਡ ਨੂੰ। ਤੁਸੀਂ ਦੇਖ ਸਕਦੇ ਹੋ ਵੀ ਜਿਵੇਂ ਆਪਾਂ ਇਸ ਤਰ੍ਹਾਂ 4.5 ਇੰਚ ਉੱਪਰਲੀ ਸਾਈਡ ਨੂੰ ਬੈਲਟ ਦਾ ਕੱਢਤਾ, 39 ਇੰਚ ਤੇ ਆਪਾਂ ਨਿਸ਼ਾਨ ਲਾਤਾ। ਠੀਕ ਹੈ ਜੀ, ਹੁਣ ਆਪਾਂ ਦੂਸਰੀ ਸਾਈਡ ਵੀ ਇਦਾਂ ਹੀ ਕਰਨਾ ਹੈ। ਕੰਨੀ ਨੂੰ ਛੱਡ ਦੇਣਾ ਆਪਾਂ। ਕੰਨੀ ਨੂੰ ਛੱਡ ਕੇ ਇਸ ਤਰ੍ਹਾਂ 4.5 ਇੰਚ ਆਪਾਂ ਉੱਪਰਲੀ ਸਾਈਡ ਬੈਲਟ ਦਾ ਕੱਢ ਕੇ 39 ਇੰਚ ਤੇ ਨਿਸ਼ਾਨ ਲਾ ਦੇਣਾ। ਠੀਕ ਹੈ ਜੀ, ਅੱਧੇ ਇੰਚ ਦੀ ਆਪਾਂ ਕੰਨੀ ਕੱਟਣੀ ਹੈ। ਉਧਰ ਆਪਾਂ 2.5 ਇੰਚ ਦਾ ਨਿਸ਼ਾਨ ਲਾਇਆ ਸੀ, ਹੁਣ ਆਪਾਂ ਇੱਧਰਲੀ ਸਾਈਡ 3 ਇੰਚ ਦਾ ਨਿਸ਼ਾਨ ਲਾਵਾਂਗੇ, ਕਿਉਂਕਿ ਜਿਹੜੀ ਆਪਾਂ ਕੰਨੀ ਇੰਨੀ ਨਹੀਂ ਕੱਟ ਦੇਣੀ ਆ। ਠੀਕ ਹੈ। ਹਾਂਜੀ, ਹੁਣ ਇਸ ਤਰ੍ਹਾਂ ਆਪਾਂ ਇਹਨਾਂ ਨਿਸ਼ਾਨਾਂ ਨੂੰ ਆਪਸ ਵਿੱਚ ਮਿਲਾ ਦਿੰਨੇ ਆ ਇੰਚੀ ਟੇਪ ਦੇ ਨਾਲ।
ਦੁੱਧ ਕਿਵੇਂ ਆਇਆ?
ਹਾਂਜੀ, ਇਸ ਤਰ੍ਹਾਂ ਆਪਾਂ ਨਿਸ਼ਾਨ ਲਾ ਲਿਆ ਇੰਚੀ ਟੇਪ ਨੂੰ ਇਸ ਤਰ੍ਹਾਂ ਟੇਢਾ ਲਾ ਕੇ। ਹਾਂਜੀ, ਸੈਂਟਰ ਚੋਂ ਹੁਣ ਤਾਂ ਆਪਾਂ ਕਟਿੰਗ ਕਰ ਦੇਣੀ ਹੈ ਇਹਦੀ। ਹਾਂਜੀ, ਇਸ ਤਰ੍ਹਾਂ ਹੁਣ ਆਪਾਂ ਇਹਦੀ ਕਟਿੰਗ ਕਰਤੀ। ਜਿਹੜੀ ਆਪਣੀ ਬੰਦ ਵਾਲੀ ਸਾਈਡ ਆ ਕੱਪੜੇ ਦੀ, ਉਹ ਕੱਟ ਦੇਣੀ ਆ ਆਪਾਂ। ਠੀਕ ਹੈ ਜੀ। ਹੁਣ ਆਪਾਂ ਜਿਹੜੀ ਆਸਣ ਦਾ ਹੈਗਾ, ਉਹ ਆਪਾਂ ਆਸਣ ਕੱਢਣਾ ਹੈਗਾ। ਇਸ ਤਰ੍ਹਾਂ ਆਸਣ ਦਾ 10 ਇੰਚ ਦਾ ਨਿਸ਼ਾਨ ਲਾ ਦੇਣਾ। ਠੀਕ ਹੈ ਜੀ, ਇਸ ਤਰ੍ਹਾਂ ਆਸਣ ਦਾ ਨਿਸ਼ਾਨ ਆਪਾਂ 10 ਇੰਚ ਤੇ ਲਾਤਾ ਹੈ। ਹਾਂਜੀ, ਜਿਹੜੀ ਹੁਣ ਆਪਣੀ ਉਹ ਕੰਨੀ ਰਹਿੰਦੀ ਆ, ਆਪਾਂ ਉਹ ਕੱਟ ਦੇਣੀ ਆ। ਇਸ ਤਰ੍ਹਾਂ। ਹਾਂਜੀ, ਤੁਹਾਨੂੰ ਕਿਸ ਤਰ੍ਹਾਂ ਲੱਗੀ ਆਪਣੀ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਿਓ। Thank you ਜੀ।